ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗੇ ਆਂ ਬਣਾਉਣ ਪਿੰਡ ਦੀਨੇ ਵਾਲੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦੋ ਵੜਾਂ ਦਿਖਾਵਾਂਗੇ, ਦੋਵੇਂ ਬਿਲਕੁਲ ਸੱਜਰ ਸੂਈਆਂ ਵਾ। ਆਪਾਂ ਪਹੁੰਚੇ ਹਾਂ ਵੀਰ ਸਹਿਜਦੀਪ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਬਸ ਜੀ ਚੜ੍ਹਦੀ ਕਲਾ, ਤੁਸੀਂ ਸੁਣਾਓ?
ਵਧੀਆ, ਕਿਰਪਾ ਜੀ ਵਾਹਿਗੁਰੂ ਦੀ।
ਕਿਰਪਾ ਹੀ ਚਾਹੀਦੀ ਵੀਰ ਜੀ।
ਤੇ ਬਾਈ ਜੀ ਨਾਮ ਤੇ ਐਡਰੈਸ ਦੱਸਿਓ।
ਨਾਮ ਵੀਰ ਜੀ ਆਪਣਾ ਸਹਿਜਦੀਪ ਸਿੰਘ, ਪਿੰਡ ਦੀਨੇਵਾਲੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਆਪਣਾ ਪਚਾਨਵੇਂ ਜ਼ੀਰੋ ਸਤਾਰਾਂ ਤੇਤੀ ਨੌ ਸੌ ਅਠਾਰਾਂ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਤੇ ਬਾਈ ਇਹ ਇਧਰੋਂ ਕਰ ਲਈਏ ਸ਼ੁਰੂਆਤ।
ਹਾਂਜੀ ਹਾਂਜੀ ਵੀਰ ਜੀ।
ਦੱਸਿਓ ਬਾਈ ਇਹ ਕਿੰਨਵਾਂ ਸੂਆ ਸੂਈ ਜੇ?
ਇਹ ਵੀਰ ਜੀ ਦੂਜਾ ਸੂਆ ਸੂਈ ਜੇ ਵੱਛੀ, ਤੇ ਦੁੱਧ ਇਹਦੇ ਕੋਲ ਹੋਊਗਾ ਕੋਈ ਇਸ ਟਾਈਮ ਵੀ ਚੌਦਾਂ ਕਿਲੋ ਤਿਆਰ, ਚੌਦਾਂ ਤੋਂ ਪੰਦਰਾਂ ਕਿਲੋ ਦੇ ਵਿੱਚ ਵਿੱਚ ਹੈਗਾ ਦੁੱਧ ਤਿਆਰ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਵੀਰ ਜੀ ਇਹਨੂੰ ਕੋਈ ਦਸ ਕੁ ਦਿਨ ਹੋ ਗਏ ਜੇ।
ਅੱਛਾ ਜੀ।
ਹਾਂਜੀ, ਵੱਛਾ ਮਗਰ ਜੇ।
ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ ਪਿੱਛੇ, ਚੌਦਾਂ ਦੇ ਲੀਟਰ ਦੇ ਆਸ-ਪਾਸ ਜਿਹੜਾ ਦੁੱਧ ਤਿਆਰ ਆ ਕਰਮ ਵਾਲੀ ਦੇ ਕੋਲ।
ਹੁਣੇ ਵੀਰ ਜੀ ਦੋਵੇਂ ਵੈੜਾਂ ਲੈ ਕੇ ਆਏ, ਗੱਡੀ ਤੋਂ ਲਾਈਆਂ ਹੀ ਆ ਹਲੇ, ਤੇ ਆ ਬਸ ਮਤਲਬ ਕਿ ਗਾਡੀਆਂ ਤਲਾਰੇ ਪਾਏ ਇਹਨਾਂ ਨੂੰ ਹੁਣੇ ਹਲੇ ਲਾ ਕੇ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਖੋਲ ਦਿਓ ਬਾਈ ਜੀ, ਫਿਰ ਖੋਲ ਕੇ ਵਿਖਾਈਏ। ਇਹ ਕਿੰਨਾ ਕੁ ਭਰ ਜੂਗੀ ਦੁੱਧ ਉਸ ਤਰ੍ਹਾਂ?
ਦੁੱਧ ਵੀਰ ਜੀ ਪਿਛਲੇ ਘਰ ਦਾ ਹਜੇ ਨਾ ਚੌਦਾਂ ਪੰਦਰਾਂ ਕਿਲੋ ਆ, ਤੇ ਆਪਣੇ ਕੋਲ ਵੈੜਾਂ ਰਹਿਣ ਤੇ ਵੈੜਾਂ ਦੇ ਅਠਾਰਾਂ ਵੀਹ ਕਿਲੋ ਦੁੱਧ ਪਹੁੰਚਾ ਦਈਦੀਆਂ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਆ।
ਹਾਂਜੀ,
ਲਓ ਜੀ, ਸਾਂਭ ਤੇ ਗੱਲ ਮੁੱਕਦੀ ਜੀ, ਕੋਈ ਚੰਗੀ ਸਾਂਭ ਵਾਲਾ ਭਰਾ ਲੈ ਜਾਊਗਾ ਤੇ ਦੁੱਧ ਅਠਾਰਾਂ ਸਤਾਰਾਂ ਲੀਟਰ ਕੱਢੀ ਜਾਣਗੀਆਂ। ਨਹੀਂ ਤੇ ਚੌਦਾਂ ਪੰਦਰਾਂ ਲੀਟਰ ਜਿਹੜਾ ਮੌਕੇ ਤੇ ਬਿਲਕੁਲ ਦੁੱਧ ਤਿਆਰ ਆ। ਥਣ ਥੁਣ ਵੀ ਗੁਲਾਬੀ ਲੱਗਾ।
ਤੁਹਾਨੂੰ ਪਤਾ ਵੀ ਜਿੱਦਾਂ ਇਹਨਾਂ ਦਾ ਕੱਦ ਬੁੱਤ, ਇਹਨਾਂ ਨੂੰ ਅਠਾਰਾਂ ਵੀਹ ਕਿਲੋ ਦੁੱਧ ਕੀ ਜਾਂਦਾ ਹੈਗਾ।
ਠੀਕ ਹੈ, ਠੀਕ ਹੈ। ਲਓ ਭਾਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਨੂੰ ਆਪਾਂ ਘਰ ਬੈਠਿਆਂ ਨੂੰ ਵੀਡੀਓ ਬਿਲਕੁਲ ਜਾਇਜ਼ ਮੁੱਲਾਂ ਦੇ ਵਿੱਚ ਆਪਾਂ ਤੁਹਾਨੂੰ ਪਸ਼ੂ ਦਿਖਾਉਣੇ ਆ। ਤੇ ਧੁੰਦ ਧੰਦ ਕਾਫੀ ਪਈ ਆ, ਵੇਖ ਸਕਦੇ ਤੁਸੀਂ। ਤੇ ਦੂਜਾ ਸੂਆ ਸੂਈ ਆ ਤੇ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਕਰਮ ਵਾਲੀ ਦਾ। ਥਣ ਥੁਣ ਵੀ ਜਿਹੜਾ ਗਿੱਠੋਂ ਬਾਹਰ ਲੱਗਾ ਵਾ, ਵੇਖ ਸਕਦੇ ਤੁਸੀਂ। ਤੇ ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ। ਲਾਗੇ ਤੋਂ ਵੀ ਆਪਾਂ ਜ਼ਰੂਰ ਚੈੱਕ ਕਰਾ ਦਿੰਦੇ ਹਾਂ ਥਣਾਂ ਦਾ ਸਾਈਜ਼ ਗਿਆ ਜਿਹੜਾ ਸ਼ਾਨਦਾਰ ਆ ਗਿਆ ਤੇ ਹੈ ਵੀ ਗੁਲਾਬੀ ਥਣ ਆ। ਤੇ ਚਲੋ ਕੋਈ ਸਾਂਭ ਵਾਲਾ ਭਰਾ ਖੜੇ ਤੇ ਦੁੱਧ ਚੰਗਾ ਕੱਢੀ ਜਾਣਾ, ਵੇਖ ਸਕਦੇ। ਤੇ ਇੱਧਰਲੀ ਸਾਈਡ ਤੋਂ ਥਣ ਥੁਣ ਜਿਹੜਾ ਚੰਗਾ ਲੱਗਾ ਵਾ।
ਮੈਂ ਨਾ ਦੁੱਧ ਦਾ ਵੀਰ ਜੀ ਪਿਛਲੇ ਘਰ ਦਾ ਹੀ ਹਲੇ ਦੁੱਧ ਦੇਣਾ ਆ।
ਅੱਛਾ ਜੀ।
ਹਾਂਜੀ ਹਾਂਜੀ, ਪਿਛਲੇ ਘਰ ਦਾ ਹੀ ਆਪਾਂ ਚੌਦਾਂ ਪੰਦਰਾਂ ਕਿਲੋ ਦੱਸਿਆ। ਕੋਈ ਆਪਣੀ ਚੰਗੀ ਸੇਵਾ ਵੀਰ ਭਰਾ ਕੋ ਕਰਨ ਵਾਲਾ ਲੈ ਗਿਆ ਨਾ, ਤੇ ਵੀਰ ਜੀ ਅਠਾਰਾਂ ਵੀਹ ਕਿਲੋ ਦੁੱਧ ਦੇਣਗੀਆਂ।
ਠੀਕ ਹੈ, ਠੀਕ ਹੈ। ਹਾਂਜੀ। ਠੀਕ ਹੈ, ਠੀਕ ਹੈ, ਠੀਕ ਹੈ। ਤੇ ਠੀਕ ਹੈ ਜੀ।
ਬਾਕੀ ਅੱਗੋਂ ਸਾਂਭ ਤੇ ਵੀਰ ਜੀ ਮੁੱਕਦਾ ਕੰਮ। ਹਾਂਜੀ, ਮੁੱਲ ਵੀਰ ਜੀ ਫੋਨ ਤੇ ਕਰਾਂਗੇ।
ਮੁੱਲ ਬਾਈ ਜੀ ਫਿਰ? ਅੱਛਾ ਜੀ।
ਮੁੱਲ ਨਿੱਕੇ ਨਿੱਕੇ ਬਿਲਕੁਲ ਕਰਨੇ ਆਪਾਂ, ਛੋਟੇ ਛੋਟੇ ਰੇਟ ਤੇ ਕਰਾਂਗੇ ਫੋਨ ਤੇ, ਤੇ ਪਹੁੰਚ ਜਿਹੜੀ ਫ੍ਰੀ ਕਰਾਂਗੇ।
ਅੱਛਾ ਜੀ। ਠੀਕ ਹੈ। ਲਓ ਜੋੜੇ ਦੀ ਕਿ ਸਿੰਗਲ ਸਿੰਗਲ ਵੀ ਦੀ ਵੀ?
ਹਾਂਜੀ ਹਾਂਜੀ ਵੀਰ ਜੀ, ਮੈਂ ਨਾ ਸਿੰਗਲ ਸਿੰਗਲ ਵੀਰ ਜੀ ਫ੍ਰੀ ਕਰ ਦਾਂਗੇ ਤੇ।
ਲਓ ਜੀ, ਪਹੁੰਚ ਬਾਈ ਕਹਿੰਦਾ ਕਿ ਫ੍ਰੀ ਕਰ ਦੇਣੀ ਆ, ਪਰ ਰੇਟ ਵੀ ਬਿਲਕੁਲ ਨਿੱਕੇ ਨਿੱਕੇ ਹੁੰਦੇ ਆ ਵੀਰ ਦੇ।
ਹਾਂਜੀ,
ਤੇ ਬਾਈ ਕਹਿੰਦਾ ਕਿ ਫੋਨ ਤੇ ਕਰਾਂਗੇ ਮੁੱਲ।
ਪਹੁੰਚ ਪਹੁੰਚ ਵੀਰ ਜੀ ਜੋੜੇ ਦੀ ਹੋਵੇ, ਸਿੰਗਲ ਦੀ ਹੋਵੇ, ਪਹੁੰਚ ਬਿਲਕੁਲ ਫ੍ਰੀ ਆ।
ਅੱਛਾ ਜੀ। ਠੀਕ ਹੈ, ਠੀਕ ਆ।
ਹਾਂਜੀ, ਰੇਟ ਵੀ ਬਿਲਕੁਲ ਛੋਟੇ, ਮਾਰਕੀਟ ਨਾਲੋਂ ਡਾਊਨ ਡਾਊਨ ਰੇਟਾਂ ਦੇ ਵਿੱਚ ਦੇ ਦੇਣੇ ਆ।
ਠੀਕ ਹੈ, ਠੀਕ ਹੈ। ਤੇ ਸੱਜਰ ਸੂਈਆਂ ਰੇਟ ਬਿਲਕੁਲ ਘੱਟ ਆ। ਬਾਈ ਦੂਜੇ ਨੰਬਰ ਤੇ ਵੈੜ ਕਿੰਨਵਾਂ ਸੂਆ ਸੂਈ ਆ?
ਹਾਂਜੀ, ਇਹ ਵੀ ਵੀਰ ਜੀ ਦੂਜਾ ਸੂਆ ਸੂਈ ਜੇ, ਕ੍ਰੋਸ ਤੇ ਵੀ ਵੈੜ ਹੈ।
ਅੱਛਾ ਜੀ।
ਦੋਵਾਂ ਦੋ ਦੁੱਧ ਦੋਵਾਂ ਦੇ ਵਿੱਚ ਹੀ ਮਈਆਂ ਵਰਗਾ ਸੰਘਣਾ ਦੁੱਧ ਆ।
ਅੱਛਾ ਅੱਛਾ ਜੀ।
ਇਹਨੂੰ ਸੂਈ ਨੂੰ ਬਾਰਾਂ ਦਿਨ ਹੋ ਗਏ ਜੇ।
ਠੀਕ ਆ।
ਇਹਦਾ ਸਭ ਤੋਂ ਪਰਲੇ ਪਾਸੇ ਜਿਹੜਾ ਵੱਛਾ ਵੱਜਾ ਉਹ ਜੇ।
ਠੀਕ ਆ ਜੀ। ਮੇਲ ਕਾਫ ਜਿਹਦੇ ਪਿੱਛੇ ਵੀ ਸੂਆ, ਇਹ ਵੀ ਦੂਸਰਾ ਸੂਈ ਆ, ਵੇਖ ਸਕਦੇ ਤੁਸੀਂ ਫੇਸ ਕੁਆਲਿਟੀ, ਕੱਦ ਕੁੱਦ ਜਿਹੜਾ ਚੰਗਾ ਕਰਮ ਵਾਲੀ ਦਾ।
ਹਾਂਜੀ,
ਥਣ ਥੁਣ ਵੀ ਲਾਗੇ ਤੋਂ ਚੈੱਕ ਕਰਾ ਦੇਣਾ, ਮੁੱਠੀ ਦਾ ਥਣ ਲੱਗਾ ਵਾ। ਤੇ ਇਹਦੇ ਕੋਲ ਕਿੰਨਾ ਇਸ ਟਾਈਮ ਦੁੱਧ ਤਿਆਰ?
ਇਸ ਟਾਈਮ ਵਿੱਚ ਇਹ ਕੋਲ ਵੀ ਹੈਗਾ ਕੋਈ ਤੇਰਾਂ ਚੌਦਾਂ ਕਿਲੋ
ਠੀਕ ਹੈ। ਲਓ ਜੀ, ਤੇਰਾਂ ਤੋਂ ਚੌਦਾਂ ਲੀਟਰ ਜਿਹੜਾ ਦੁੱਧ ਇਹਦੇ ਕੋਲ ਵੀ ਤਿਆਰ ਆ। ਤੇ ਕੱਦ ਕੂਦ ਜਿਹੜਾ ਵੇਖ ਸਕਦੇ ਜੀ, ਬਹੁਤ ਹੀ ਚੰਗਾ ਆ ਗਿਆ ਵਾ, ਹੈ ਵੀ ਕ੍ਰੋਸ ਦੇ ਵਿੱਚ ਆ, ਫੈਟ ਕੁਆਲਿਟੀ ਵੀ ਚੰਗੀ।
ਦੁੱਧ ਵੀਰ ਜੀ, ਬਿਲਕੁਲ ਮਈਆਂ ਵਰਗਾ ਸੰਘਣਾ ਦੁੱਧ ਆ
ਠੀਕ ਹੈ, ਠੀਕ ਹੈ ਜੀ। ਤੇ ਥਣ ਇਹਨੂੰ ਵੀ ਚੰਗਾ ਲੱਗਾ ਵਾ ਕਰਮ ਵਾਲੀ ਨੂੰ। ਤੇਰਾਂ ਤੋਂ ਚੌਦਾਂ ਲੀਟਰ ਜਿਹੜਾ ਮੌਕੇ ਤੇ ਦੁੱਧ ਇਹਦੇ ਕੋਲ ਵੀ ਤਿਆਰ। ਤੇ ਲਾਗੇ ਤੋਂ ਆਪਾਂ ਚੈੱਕ ਕਰਾ ਦਿੰਦੇ ਹਾਂ ਤੁਹਾਨੂੰ ਥਣਾਂ ਦਾ ਸਾਈਜ਼ ਗੈਪ। ਲਓ ਜੀ, ਇੱਧਰਲੀ ਸਾਈਡ ਤੋਂ ਵੇਖ ਸਕਦੇ ਜੀ, ਥਣ ਥੁਣ ਤੋਂ ਹੀ ਗੈਪ ਤੇ ਲੱਗਾ ਵਾ ਤੇ ਹੈ ਵੀ ਕਾਲਾ ਥਣ ਆ ਤੇ ਮੱਝਾਂ ਵਾਲੀ ਚਵਾਈ ਆ, ਬਿਲਕੁਲ ਮੁੱਠੀਦਾਰ ਥਣ ਲੱਗਾ ਪਿਆ ਕਰਮ ਵਾਲੀ ਨੂੰ। ਇਹ ਕਿੰਨਾ ਕੁ ਭਰ ਜੂਗੀ?
ਹਜੇ ਵੀਰ ਜੀ।
ਇਹ ਕਿੰਨਾ?
ਹਾਂਜੀ, ਇਹ ਵੀ ਵੀਰ ਜੀ ਦੁੱਧ ਅਠਾਰਾਂ ਵੀਹ ਕਿਲੋ ਕਰੂਗੀ ਹਜੇ ਵੀਰ ਜੀ।
ਅੱਛਾ ਜੀ,
ਦੋਵੇਂ ਵੱਛੀਆਂ ਜਿਹੜੀਆਂ ਨਾ ਉੱਥੇ ਕੋਈ ਤਿੰਨ ਤਿੰਨ ਚਾਰ ਚਾਰ ਕਿਲੋ ਚੋ ਕੇ ਤੇ ਪਾਸ ਕਰਕੇ ਲਿਆਂਦੀਆਂ।
ਅੱਛਾ ਜੀ, ਠੀਕ ਹੈ, ਠੀਕ ਆ।
ਹਾਂਜੀ ਹਾਂਜੀ, ਹੁਣੇ ਗੱਡੀ ਲਵਾਈਆਂ ਨੇ ਤੇ ਪਾਸ ਕਰਕੇ ਉੱਥੋਂ ਲਿਆ, ਮਤਲਬ ਕਿ ਤਿੰਨ ਤਿੰਨ ਚਾਰ ਚਾਰ ਕਿਲੋ ਦੁੱਧ ਨਸਲ ਦੋਵਾਂ ਥੱਲੇ ਚੋਇਆ।
ਅੱਛਾ ਜੀ, ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ, ਇਹਦਾ ਵੀ ਜੀ ਮੁੱਲ ਫੋਨ ਤੇ ਬਿਲਕੁਲ ਛੋਟਾ ਰੇਟ।
ਤੇ ਇਹਦਾ ਵੀ ਮੁੱਲ ਫਿਰ ਫੋਨ ਤੇ? ਅੱਛਾ ਜੀ,
ਹਾਂਜੀ, ਜਾਇਜ਼ ਭਾਜੀ ਵੀਰ ਜੀ, ਜਾਇਜ਼ ਮਿਲਣੀਆਂ, ਜਾਇਜ਼ ਹੀ ਦੇਣੀਆਂ।
ਠੀਕ ਹੈ, ਠੀਕ ਆ। ਲਓ ਜੀ, ਬਿਲਕੁਲ ਜਾਇਜ਼ ਮੁੱਲ ਤੇ ਦੇ ਦੇਣੀ ਆ ਬਾਈ ਨੇ ਵਹਿੜਾਂ ਦੋਵੇਂ ਹੀ।
ਹਾਂਜੀ ਹਾਂਜੀ ਹਾਂਜੀ,
ਤੇ ਪਹੁੰਚ ਬਾਈ ਕਹਿੰਦਾ ਕਿ ਫ੍ਰੀ ਕਰ ਦੇਣੀ ਆਪਾਂ।
ਪਹੁੰਚ ਵੀ ਜੀ ਜੋੜੇ ਦੀ ਫ੍ਰੀ ਆ ਤੇ ਕੱਲੀ ਕੱਲੀ ਦੀ ਫ੍ਰੀ ਆ ਮਗਰ।
ਠੀਕ ਹੈ, ਠੀਕ ਹੈ। ਤੇ ਆਹ ਵਾਲੇ ਜਵਾਕ ਜਿਨ੍ਹਾਂ ਦੇ ਤੁਸੀਂ ਵੇਖ ਸਕਦੇ ਜੇ, ਤੇ ਵਹਿੜਾਂ ਚੰਗੀਆਂ ਵਾ।
ਹਾਂਜੀ ਹਾਂਜੀ, ਸਭ ਸਭ ਤੋਂ ਅਗਲਾ ਵੀਰ ਜੀ ਇਹਦਾ ਇੱਕ ਪਹਿਲੇ ਨੰਬਰ ਵਾਲੀ ਦਾ, ਤੇ ਜਿਹੜਾ ਦੂਸਰਾ ਆ ਉਹ ਇਹਦਾ ਦੋ ਨੰਬਰ ਵਾਲੀ ਦਾ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਆ।
ਹਾਂਜੀ,
ਲਓ ਭਾਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣ ਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਬਿਲਕੁਲ ਛੋਟੇ ਰੇਟਾਂ ਤੇ ਆਪਾਂ ਪਸ਼ੂ ਪਾਉਂਦੇ ਆ ਤੇ ਪਸ਼ੂ ਵੀ ਚੰਗੇ ਹੁੰਦੇ ਆ।
ਬਾਕੀ ਵੀਰ ਜੀ ਚਾਰੂ ਵੇਖ ਲਓ ਤੁਸੀਂ, ਆਉਂਦੀਆਂ ਵਿਚਾਰੀਆਂ ਨੇ ਮੂੰਹ ਨਹੀਂ ਪੁੱਟਾ ਖੁੱਲੀ ਚੋਂ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਸੇਵਾ ਦੀ ਗੱਲ ਵੀਰ ਜੀ, ਸੇਵਾ ਦੀ ਵੀਰ ਜੀ।
ਸੇਵਾ ਦੀ ਗੱਲ ਹੈ ਨਾ, ਗੱਲ ਸੇਵਾ ਦੇ। ਠੀਕ ਹੈ ਜੀ।
ਭੁੰਜੇ ਪੱਠੇ ਖਾਂਦੀਆਂ ਰਹੀਆਂ ਦੋਵੇਂ ਵੈੜਾਂ ਤੇ।
ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ, ਬਿਲਕੁਲ ਥਾਂ ਟੁੱਟੇ ਘਰੋਂ ਆਈਆਂ ਵੈੜਾਂ ਤੇ ਦੁੱਧੋਂ ਵੀਰ ਜੀ ਛਾਲਾਂ ਮਾਰਨੀਆਂ, ਛਾਲਾਂ ਵਧਣਗੀਆਂ ਦੁੱਧ ਵੈੜਾਂ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਤੁਹਾਨੂੰ ਦੱਸਿਆ ਵੀ ਆਪਣੇ ਕੋਲ ਰਹਿਣ ਨਾ ਅਠਾਰਾਂ ਅਠਾਰਾਂ ਵੀਹ ਵੀਹ ਕਿਲੋ ਦੁੱਧ ਚਵਾ ਦਾਂਗੇ ਆਪਾਂ।
ਲਓ ਬ- ਠੀਕ ਹੈ ਜੀ, ਠੀਕ ਹੈ।
ਹਾਂਜੀ।
ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।